ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਨੂੰ ਲੈ ਕੇ ਹੁਣ ਬਾਗੀ ਅਕਾਲੀਆਂ ਵੱਲੋਂ ਇੱਕ ਵਾਰ ਫੇਰ ਤੋਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨਾਲ ਮੁਲਾਕਾਤ ਕੀਤੀ ਗਈ ਹੈ, ਜਿਸ ਵਿੱਚ ਉਹਨਾਂ ਵੱਲੋਂ ਸੱਤ ਮੈਂਬਰੀ ਜੋ ਕਮੇਟੀ ਬਣਾਈ ਗਈ ਸੀ ਉਸ ਨੂੰ ਲੈ ਕੇ ਜੋ ਦਲਜੀਤ ਸਿੰਘ ਚੀਮਾ ਵੱਲੋਂ ਬਿਆਨ ਦਿੱਤਾ ਗਿਆ ਸੀ, ਉਸ ਨੂੰ ਲੈ ਕੇ ਜ਼ਰੂਰ ਵਿਚਾਰ ਜਿਹੜੇ ਨੇ ਉਹ ਕੀਤੇ ਗਏ ਨੇ। ਇਸ ਕਮੇਟੀ ਦੇ ਵਿੱਚ ਗੁਰਪ੍ਰਤਾਪ ਸਿੰਘ ਵਡਾਲਾ, ਭਾਈ ਮਨਜੀਤ ਸਿੰਘ ਅਤੇ ਨਾਲ ਨਾਲ ਬੀਬੀ ਕਿਰਨਜੋਤ ਕੌਰ ਜਿਹੜਾ ਸੀਗੇ ਇਹ ਮੌਜੂਦ ਰਹੇ। ਲੇਕਿਨ ਲਗਾਤਾਰ ਹੀ ਇਸ ਕਸ਼ਮਕਸ਼ ਵਿੱਚ ਸ਼੍ਰੋਮਣੀ ਅਕਾਲੀ ਦਲ ਫਸਦੀ ਹੋਈ ਨਜ਼ਰ ਆ ਰਹੀ ਹੈ, ਜਿਸ ਵਿੱਚ ਸਾਫ਼ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਜੋ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਦੋ ਤਰੀਕ ਵਾਲੇ ਦਿਨ ਫਸੀਲ ਤੋਂ ਫਰਮਾਨ ਸੁਣਾਇਆ ਗਿਆ ਸੀ, ਉਸ ਨੂੰ ਲੈ ਕੇ ਜਿਹੜੀ ਹੈ ਜੋ ਕਮੇਟੀ ਦਾ ਗਠਨ ਕੀਤਾ ਗਿਆ ਸੀ ਉਸ ਨੂੰ ਲੈ ਕੇ ਜ਼ਰੂਰ ਕਿੰਤੂ ਪਰੰਤੂ ਜਿਹੜੀ ਸੀਗੀ ਉਹ ਕੀਤੀ ਜਾ ਰਹੀ ਸੀ। ਲੇਕਿਨ ਹੁਣ ਬਾਗੀ ਅਕਾਲੀਆਂ ਵੱਲੋਂ ਇੱਕ ਵਾਰ ਫਿਰ ਤੋਂ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਪਹੁੰਚ ਕੇ ਉਸ ਜਗ੍ਹਾ ਤੇ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਨਾਲ ਮੁਲਾਕਾਤ ਕੀਤੀ ਗਈ ਹੈ, ਜਿਸ ਵਿੱਚ ਸਾਰੀਆਂ ਵਿਚਾਰਾਂ ਜਿਹੜੀਆਂ ਨੇ ਉਹ ਸਾਂਝੀਆਂ ਕੀਤੀਆਂ ਗਈਆਂ ਨੇ। ਹਾਲਾਂਕਿ ਜੇਕਰ ਗੱਲ ਕੀਤੀ ਜਾਵੇ ਸ਼੍ਰੋਮਣੀ ਅਕਾਲੀ ਦਲ ਦੀ, ਤਾਂ ਸ਼੍ਰੋਮਣੀ ਅਕਾਲੀ ਦਲ ਦੇ ਵਫਦ ਵੱਲੋਂ ਜਦੋਂ ਗਿਆਨੀ ਰਘਬੀਰ ਸਿੰਘ ਹੋਣਾ ਨਾਲ ਮੁਲਾਕਾਤ ਕੀਤੀ ਗਈ ਸੀ ਤਾਂ ਉਸ ਵੇਲੇ ਆਪਣੇ ਤਰਕ ਜਿਹੜੇ ਸੀਗੇ ਉਹ ਜ਼ਰੂਰ ਸਾਂਝੇ ਕੀਤੇ ਗਏ ਸਨ, ਜਿਸ ਵਿੱਚ ਸਾਫ਼ ਤੌਰ ਤੇ ਕਿਹਾ ਗਿਆ ਸੀਗਾ ਕਿ ਜੋ ਉਹਨਾਂ ਵੱਲੋਂ ਜਿਹੜੀ ਨਵੀਆਂ ਪਾਰਟੀਆਂ ਆਗਾਜ਼ ਕਰ ਰਹੀਆਂ ਨੇ ਉਹਨਾਂ ਨੂੰ ਲੈ ਕੇ ਜਾਂ ਉਹਨਾਂ ਦੀ ਮਾਨਤਾ ਨੂੰ ਲੈ ਕੇ ਕੀ ਕੀ ਜਿਹੜੇ ਨੇ ਵਿਚਾਰ ਜਿਹੜੇ ਨੇ ਉਹ ਕੀਤੇ ਜਾ ਸਕਦੇ ਨੇ। ਲੇਕਿਨ ਅੱਜ ਦਲਜੀਤ ਸਿੰਘ ਚੀਮਾ ਵੱਲੋਂ ਉਸ ਦਿਨ ਦੀ ਕੀਤੀ ਗਈ ਪ੍ਰੈਸ ਵਾਰਤਾ ਤੋਂ ਬਾਅਦ ਅੱਜ ਜੋ ਹੈ ਬਾਗੀ ਅਕਾਲੀਆਂ ਵੱਲੋਂ ਇੱਕ ਵਾਰ ਫਿਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜਾ ਹੈ ਉਹ ਬਗਾਵਤੀ ਸੁਰ ਜਿਹੜਾ ਹੈ ਉਹ ਵਿਖਾਇਆ ਜਾ ਰਿਹਾ। ਹਾਲਾਂਕਿ ਨਵੀਆਂ-ਨਵੀਆਂ ਪਾਰਟੀਆਂ ਪੰਜਾਬ ਦੇ ਵਿੱਚ ਹੋਣ ਜਾ ਰਹੀਆਂ ਨੇ। ਜੇਕਰ ਗੱਲ ਕੀਤੀ ਜਾਵੇ ਵਾਰਸ ਪੰਜਾਬ ਜਥੇਬੰਦੀ ਦੇ ਮੁਖੀ ਭਾਈ ਅੰਮ੍ਰਿਤਪਾਲ ਸਿੰਘ, ਤਾਂ ਉਹਨਾਂ ਦੇ ਪਿਤਾ ਵੱਲੋਂ ਜਿਹੜਾ ਸੀਗਾ ਮਾਘੀ ਦੇ ਮੇਲੇ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਦਾ ਜਿਹੜਾ ਹੈ ਉਹ ਆਗਾਜ਼ ਜਿਹੜਾ ਹੈ ਉਹ ਕਰ ਦਿੱਤਾ ਗਿਆ ਹੈ, ਜਿਸ ਨੂੰ ਲੈ ਕੇ ਹੁਣ ਲਗਾਤਾਰ ਹੀ ਸਾਰਿਆਂ ਦੀ ਨਜ਼ਰਾਂ ਉਸ ਪਾਰਟੀ ਵੱਲ ਵੀ ਬਣ ਕੇ ਬੈਠੀਆਂ ਹੋਈਆਂ ਨੇ। ਲੇਕਿਨ ਗੱਲ ਕੀਤੀ ਜਾਵੇ ਸੁਖਬੀਰ ਸਿੰਘ ਬਾਦਲ ਦੀ, ਤਾਂ ਮਾਘੀ ਦੇ ਮੇਲੇ ਦੇ ਵਿੱਚ ਬਹੁਤ ਵਾਰ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਕਹਿ ਕੇ ਜਿਹੜਾ ਸੀਗਾ ਸੰਬੋਧਨ ਕੀਤਾ ਗਿਆ ਸੀ, ਜਿਸ ਨੂੰ ਲੈ ਕੇ ਹੁਣ ਸ਼੍ਰੋਮਣੀ ਅਕਾਲੀ ਦਲ ਬਾਗੀਆਂ ਵੱਲੋਂ ਜਿਹੜਾ ਹੈ ਉਹ ਜ਼ਰੂਰ ਉਹਨਾਂ ਤੇ ਜਿਹੜੇ ਨੇ ਸਵਾਲ ਜਿਹੜੇ ਨੇ ਉਹ ਚੁੱਕੇ ਜਾ ਰਹੇ ਨੇ। ਹੁਣ ਵੇਖਣਾ ਹੋਵੇਗਾ ਕਿ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਇਸ ਉੱਤੇ ਕੀ ਐਕਸ਼ਨ ਜਿਹੜਾ ਹੈ ਉਹ ਲੈਂਦੇ ਨੇ, ਜਾਂ ਇਸ ਕਮੇਟੀ ਇਸ ਮੀਟਿੰਗ ਤੋਂ ਬਾਅਦ ਕੀ ਹੋਰ ਸਿੱਟਾ ਜਿਹੜਾ ਹੈ ਉਹ ਨਿਕਲ ਕੇ ਸਾਹਮਣੇ ਆਉਂਦਾ। ਤੇ ਜੇਕਰ ਜਿਹੜੀ ਸੱਤ ਮੈਂਬਰੀ ਜਿਹੜੀ ਟੀਮ ਬਣਾਈ ਗਈ ਸੀ ਜਾਂ ਕਮੇਟੀ ਦਾ ਗਠਨ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਕੀਤਾ ਗਿਆ ਸੀ, ਕੀ ਹੁਣ ਵੀ ਉਹ ਕਮੇਟੀ ਜਿਹੜੀ ਆ ਸਟੈਂਡ ਕਰਦੀ ਹੋਈ ਨਜ਼ਰ ਆਵੇਗੀ, ਜਾਂ ਭਰਤੀ ਜਿਹੜੀ ਹੈ ਉਹ ਕਦੋਂ ਤੱਕ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਸ਼ੁਰੂ ਹੋਏਗੀ, ਇਸ ਨੂੰ ਲੈ ਕੇ ਸਾਰੀਆਂ ਵਿਚਾਰਾਂ ਜਿਹੜੀਆਂ ਨੇ ਉਹ ਜ਼ਰੂਰ ਸਾਂਝੀਆਂ ਜਿਹੜੀਆਂ ਨੇ ਉਹ ਕੀਤੀਆਂ ਗਈਆਂ ਨੇ। ਹੁਣ ਵੇਖਣਾ ਹੋਵੇਗਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ ਬਾਰ-ਬਾਰ ਪ੍ਰਧਾਨ ਕਹਿ ਕੇ ਸੰਬੋਧਨ ਕਰਨਾ ਜਾਂ ਸੁਖਬੀਰ ਸਿੰਘ ਬਾਦਲ ਨੂੰ ਬਾਰ-ਬਾਰ ਪ੍ਰਧਾਨ ਕਹਿ ਕੇ ਸੰਬੋਧਨ ਕਰਨਾ, ਇਸ ਨੂੰ ਲੈ ਕੇ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਕੀ ਹੋਰ ਫੈਸਲਾ ਜਿਹੜਾ ਰਹੇ ਉਹ ਲੈਂਦੇ ਨੇ।
ਮੀਟਿੰਗ ਹੋਈ ਹੈ,
ਗੱਲਾਂ ਚਰਚਾਵਾਂ ਹੋਈਆਂ।
ਦੇਖੋ ਜੀ,
ਇਹ ਗੁਰੂ ਰਾਮਦਾਸ ਜੀ ਦਾ ਸਥਾਨ ਹੈ, ਗੁਰੂ ਹਰਗੋਬਿੰਦ ਸਾਹਿਬ ਜੀ ਦਾ, ਪਾਤਸ਼ਾਹ ਜੀ ਦਾ ਇਹ ਅਕਾਲ ਤਖਤ ਸਾਹਿਬ ਹੈ ਤੇ ਸਰਵਉੱਚ ਆ। ਕਦੀ ਵੀ ਇਸ ਸਥਾਨ ਨੂੰ ਕੋਈ ਢਾਹ ਨਹੀਂ ਲਾ ਸਕਦਾ ਤੇ ਨਾ ਹੀ ਸਾਡੀਆਂ ਪਰੰਪਰਾਵਾਂ, ਸਾਡੀਆਂ ਰਵਾਇਤਾਂ ਦੇ ਨਾਲ ਕੋਈ ਛੇੜਛਾੜ ਕਰ ਸਕਦਾ ਤੇ ਸਾਡੇ ਸਿਧਾਂਤ ਨੂੰ ਕੋਈ ਕਮਜ਼ੋਰ ਨਹੀਂ ਕਰ ਸਕਦਾ। ਮੈਂ ਫੇਰ ਕਹਿੰਦਾ, ਲੀਡਰ ਆਉਂਦੇ ਜਾਂਦੇ ਨੇ, ਅਸੀਂ ਵੀ ਚੱਲ ਜਾਣਾ ਆ, ਲੇਕਿਨ ਜਿਹੜਾ ਸਾਡਾ ਸਿਧਾਂਤ ਆ, ਜਿਹੜਾ ਵਿਧੀ ਵਿਧਾਨ ਆ ਅਕਾਲ ਤਖਤ ਸਾਹਿਬ ਦਾ, ਮੀਰੀ ਪੀਰੀ ਦਾ ਜਿਹੜਾ ਸੰਕਲਪ ਆ, ਉਹ ਕਦੀ ਕਮਜ਼ੋਰ ਨਹੀਂ ਹੋਊਗਾ। ਅਸੀਂ ਇੱਥੋਂ ਬਹੁਤ ਵਧੀਆ ਤਰੀਕੇ ਨਾਲ ਸਿੰਘ ਸਾਹਿਬ ਦਾ ਬਹੁਤ ਵਧੀਆ ਮਾਹੌਲ 'ਚ ਸਿੰਘ ਸਾਹਿਬ ਨਾਲ ਗੱਲ ਕੀਤੀ। ਦੇਖੋ, ਐਡੀ ਵੱਡੀ ਸੇਵਾ ਕਰ ਰਹੇ ਨੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਐਡੀ ਉਹਨਾਂ ਦੀ ਵੱਡੀ ਸ਼ਖਸੀਅਤ ਆ। ਸੋ ਇਸ ਕਰਕੇ ਅਸੀਂ ਉਹਨਾਂ ਤੋਂ ਆਦੇਸ਼ ਲੈਣਾ ਸੀਗਾ, ਅਸੀਂ ਉਹਨਾਂ ਤੋਂ ਕੋਈ ਕਲੈਰਿਟੀ ਲੈਣੀ ਸੀ ਕਿ ਕਈ ਮਸਲਿਆਂ ਨੂੰ ਲੈ ਕੇ। ਸਿੰਘ ਸਾਹਿਬ ਨੇ ਬਿਲਕੁਲ ਕਲੀਅਰ ਕਰਤਾ, ਸੱਤ ਮੈਂਬਰੀ ਕਮੇਟੀ ਸਟੈਂਡ ਕਰਦੀ ਆ, ਉਹੀ ਭਰਤੀ ਪ੍ਰਕਿਰਿਆ ਕਰੂਗੀ। ਤੇ ਜਿਹੜੇ ਅਕਾਲੀ ਦਲ ਦੇ ਲੀਡਰ ਸਿੰਘ ਸਾਹਿਬ ਦੀ ਬਦੌਲਤ ਉਹਨਾਂ ਨੂੰ ਮਿਲ ਕੇ ਬਾਹਰ ਜਾ ਕੇ ਕਹਿੰਦੇ ਸੀਗੇ ਜਾਂ ਕਹਿੰਦੇ ਪਾਏ ਗਏ ਕਿ ਇਹ ਕਮੇਟੀ ਕੰਮ ਨਹੀਂ ਕਰ ਸਕਦੀ ਕਰਕੇ ਇਹਦੇ ਤੇ ਕਾਨੂੰਨ ਦਾ ਕੋਈ ਆਪਣੇ ਅੜਕਾ ਆ, ਕਾਨੂੰਨੀ ਅੜਚਨ ਆ, ਸਿੰਘ ਸਾਹਿਬ ਨੇ ਕੋਈ ਕਿਸੇ ਨੂੰ ਆਗਿਆ ਨਹੀਂ ਦਿੱਤੀ, ਸਿੰਘ ਸਾਹਿਬ ਨੇ ਕੋਈ ਪ੍ਰਵਾਨਗੀ ਨਹੀਂ ਕੀਤੀ। ਇਸ ਕਰਕੇ ਉਹਨਾਂ ਨੇ ਗਲਤ ਆਖਿਆ, ਉਹਨਾਂ ਨੇ ਪੰਥ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਹੜਾ ਕਿ ਝੂਠ ਕਿਸੇ ਨੂੰ ਵੀ ਬੋਲਣਾ ਨਹੀਂ ਚਾਹੀਦਾ ਤੇ ਖਾਸ ਤੌਰ ਤੇ ਅਕਾਲ ਤਖਤ ਸਾਹਿਬ ਦੇ ਸੰਕਲਪ ਨੂੰ, ਸਿਧਾਂਤ ਨੂੰ ਲੈ ਕੇ ਕਦੀ ਗਲਤ ਗੱਲ ਨਹੀਂ ਆਖਣੀ ਚਾਹੀਦੀ।
ਲੇਕਿਨ ਜਿਸ ਤਰੀਕੇ ਹੁਣ ਬਿਆਨਬਾਜ਼ੀਆਂ ਹੋ ਰਹੀਆਂ, ਕੀ ਲੱਗਦਾ ਕਿ ਅਕਾਲੀ ਜਿਹੜਾ ਤੁਹਾਡਾ ਸੁਧਾਰ ਲਹਿਰ ਸੀ ਜਾਂ ਅਕਾਲੀ ਦਲ ਇਕੱਠੇ ਹੋਣਗੇ?
ਦੇਖੋ, ਅਸੀਂ ਤਾਂ ਪਹਿਲਾਂ ਤੋਂ ਕਹਿੰਦੇ ਆ ਕਿ ਪੰਥ ਵਿੱਚ ਏਕਤਾ ਹੋਣੀ ਚਾਹੀਦੀ ਆ। ਸਾਰੇ ਪੰਥ ਦੇ ਜਿੰਨੇ ਵੀ ਧੜੇ ਨੇ, ਜਿੰਨੀਆਂ ਵੀ ਪੰਥਕ ਸੰਸਥਾਵਾਂ ਨੇ, ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋਣਾ ਚਾਹੀਦਾ। ਇੱਕ ਕੋਈ ਕਾਮਨ ਆਪਣਾ ਪ੍ਰੋਗਰਾਮ ਉਲੀਕ ਕੇ ਜਿਹੜਾ ਸਾਡੇ ਭਵਿੱਖ ਦਾ ਆਪਣੇ ਪ੍ਰੋਗਰਾਮ ਆ, ਉਹ 'ਤੇ ਆਪਣੇ ਸਾਰੇ ਸਹਿਮਤੀ ਜਤਾਉਂਦੇ ਹੋਏ ਸਭ ਨੂੰ ਇੱਕ ਮੰਚ ਤੇ ਇਕੱਠੇ ਹੋਣਾ ਚਾਹੀਦਾ। ਅੱਜ ਜਿਹੜੀ ਸਾਡੀ ਸ਼ਕਤੀ ਬਿਖਰੀ ਹੋਈ ਹੈ, ਇਸ ਸ਼ਕਤੀ ਨੂੰ ਇਕੱਠੇ ਕਰਨ ਦੀ ਲੋੜ ਆ। ਇਹ ਸਾਰੀਆਂ ਗੱਲਾਂ ਸਿੰਘ ਸਾਹਿਬ ਨਾਲ ਕੀਤੀਆਂ ਤੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਸਾਰੀਆਂ ਗੱਲਾਂ ਨਾਲ ਸਹਿਮਤ ਹਨ। ਠੀਕ ਹੈ, ਕੋ ਜਾਵਾਂਗੇ। ਸਾਨੂੰ ਸਿੰਘ ਸਾਹਿਬ ਨੇ ਆਦੇਸ਼ ਦਿੱਤਾ, ਪਹਿਲਾਂ ਵੀ ਕਹਿ ਕੇ ਹਟੇ ਹਾਂ, ਧਾਮੀ ਸਾਹਿਬ ਬੜੇ ਸਤਿਕਾਰਯੋਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਨੂੰ ਜਾ ਕੇ ਬੇਨਤੀ ਕਰਾਂਗੇ ਕਿ ਤੁਸੀਂ ਕਮੇਟੀ ਦੇ ਮੁਖੀ ਹੋ ਤੇ ਅਸੀਂ ਪਹਿਲਾਂ ਵੀ ਤੁਹਾਨੂੰ ਕਿਹਾ ਸੀਗਾ ਤੁਹਾਡਾ ਸਹਿਯੋਗ ਕਰਨ ਨੂੰ ਤਿਆਰ ਹਾਂ। ਹੁਣ ਵੀ ਸਾਨੂੰ ਸਿੰਘ ਸਾਹਿਬ ਵੱਲੋਂ ਵੀ ਇਹ ਆਦੇਸ਼ ਹੋਇਆ ਕਿ ਧਾਮੀ ਸਾਹਿਬ ਨੂੰ ਮਿਲੋ ਤਾਂ ਕਿ ਸੱਤ ਮੈਂਬਰੀ ਕਮੇਟੀ ਦੀ ਪ੍ਰਕਿਰਿਆ ਸ਼ੁਰੂ ਕੀਤੀ ਜਾ ਸਕੇ।
ਉਹ ਇਹ ਕਾਨਫਰੰਸ 'ਚ ਮਤਾ ਪਾਸ ਕਰਨਾ, ਮੈਂ ਸਮਝਦਾ ਕਾਲ ਅਕਾਲ ਤਖਤ ਸਾਹਿਬ ਨੂੰ ਪ੍ਰੈਸ਼ਰਾਈਜ਼ ਕਰਨਾ ਨਹੀਂ ਕਰਨਾ ਚਾਹੀਦਾ। ਜੇ ਕੋਈ ਗੱਲ ਕਰਨੀ ਹੋਵੇ ਤੇ ਉਹ ਆਣ ਕੇ ਬੈਠ ਕੇ ਕਰਨੀ ਚਾਹੀਦੀ ਹੈ। ਸੋ ਅਕਾਲ ਤਖਤ ਸਾਹਿਬ ਦੇ ਹੁਕਮ ਤਾਂ ਮੰਨੇ ਨਹੀਂ ਗਏ, ਉਹਨਾਂ ਕਿਹਾ ਸੱਤ ਮੈਂਬਰੀ ਕਮੇਟੀ ਜਿਹੜੀ ਆ ਉਹ ਅਗਵਾਈ ਕਰੂਗੀ ਖਾਲਸਾ ਪੰਥ ਦੀ ਤੇ ਉਹਦੇ ਅੰਡਰ ਹੀ ਸਾਰੀ ਭਰਤੀ ਹੋਊਗੀ। ਜਿਹੜੇ ਲੋਕ ਅਕਾਲੀ ਦਲ ਤੋਂ ਪਾਸੇ ਚਲੇ ਗਏ, ਅਕਾਲੀ ਦਲ ਤੋਂ ਰੁੱਸ ਕੇ ਘਰਾਂ 'ਚ ਬੈਠ ਕੇ ਦੂਜੀਆਂ ਪਾਰਟੀ ਚਲੇ ਗਏ, ਉਹ ਸੱਤ ਮੈਂਬਰੀ ਕਮੇਟੀ ਜਿਹੜੀ ਅਕਾਲ ਤਖਤ ਸਾਹਿਬ ਨੇ ਬਣਾਈ ਆ ਨਾ, ਕਿਉਂਕਿ ਅਕਾਲ ਤਖਤ ਸਾਹਿਬ ਨੂੰ ਹਰ ਸਿੱਖ ਮੰਨਦਾ ਹੈ ਜਿੰਨੀ ਕੌਮ ਅਕਾਲ ਤਖਤ ਸਾਹਿਬ ਨੂੰ ਮੰਨਦੀ ਹੈ।
ਜੀ,
ਸੋ ਇਸ ਕਰਕੇ ਇਹ ਸਾਰੇ ਭਰਤੀ ਉਹਨਾਂ ਦੀ ਅਗਵਾਈ 'ਚ ਹੋਵੇ ਤਾਂ ਕਿ ਰੁੱਸੇ ਤੇ ਦੂਜੀਆਂ ਪਾਰਟੀਆਂ ਚਲੇ ਗਏ ਜਿਹੜੇ ਲੋਕ ਨੇ ਉਹ ਵਾਪਸ ਆ ਜਾਣ। ਸੋ ਨੌਜਵਾਨ ਨਵੇਂ ਭਰਤੀ ਹੋਣਾ ਚਾਹੁੰਦੇ ਇਹਦੇ 'ਚ, ਔਰ ਜਿਹਨਾਂ ਜੇਲ੍ਹਾਂ ਕੱਟੀਆਂ ਵਿਚਾਰੇ, ਕਈ ਕਈ ਜ਼ਿੰਦਗੀਆਂ ਆਪਣੀਆਂ ਲਾਤੀਆਂ ਨੇ, ਕਈ ਮਾਵਾਂ ਦੇ ਪੁੱਤ ਸ਼ਹੀਦ ਹੋ ਗਏ, ਉਹ ਸਾਰੇ ਜਿਹੜੇ ਪੰਥਕ ਪਰਿਵਾਰ ਨੇ ਸ਼ਹੀਦਾਂ ਦੇ, ਉਹ ਵੀ ਇਹਦੇ 'ਚ ਸ਼ਾਮਲ ਹੋਣਾ ਚਾਹੁੰਦੇ ਆ। ਉਹ ਬਾਦਲ ਧੜੇ 'ਚ ਨਹੀਂ ਜਾਣਾ ਚਾਹੁੰਦੇ ਕਿਉਂਕਿ ਉਹਨਾਂ ਨੇ ਅਤੀਤ ਵਿੱਚ ਰਾਜ ਦੇ ਟਾਈਮ 'ਤੇ ਇਹਨਾਂ ਸ਼ਹੀਦਾਂ ਪਰਿਵਾਰਾਂ ਦੀ ਗੱਲ ਨਹੀਂ ਕੀਤੀ, ਇਸ ਕਰਕੇ ਉਹਨਾਂ ਤੋਂ ਨਾਰਾਜ਼ ਨੇ। ਤੇ ਸਾਡੇ ਦਿਲ 'ਚ ਵੀ ਅਕਾਲੀ ਦਲ ਤਕੜਾ ਹੋਵੇ। ਸੋ ਅਸੀਂ ਇਹ ਬੇਨਤੀ ਕਰਨ ਵਾਸਤੇ ਚੱਲੇ ਆ ਕਿ ਇਹ ਅਕਾਲੀ ਦਲ ਨੂੰ ਜਿਹੜਾ ਹੈ ਉਹ ਮਜ਼ਬੂਤ ਕਰਨ ਵਾਸਤੇ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੈ।
ਮਨਜੀਤ ਜੀ, ਪਰ ਇਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ ਸੀਗਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਦਿੱਤਾ ਗਿਆ ਫਕਰੇ ਕੌਮ ਪ੍ਰਕਾਸ਼ ਸਿੰਘ ਬਾਦਲ ਜੀ ਕੋਲੋਂ ਵਾਪਸ ਲਿਆ ਜਾਏ, ਪਰ ਇਸ ਉਹਨੂੰ ਵਾਪਸ ਲੈਣ ਦੀ ਜਗ੍ਹਾ, ਦੇਣ ਦੀ ਬਜਾਏ ਉਹਨਾਂ ਨੇ ਸ਼੍ਰੀ ਅਕਾਲ ਆਪਣੇ ਮਾਘੀ ਕਾਨਫਰੰਸ ਦੇ ਦੌਰਾਨ ਮਤਾ ਪਾਸ ਕਰ ਦਿੱਤਾ ਕਿ ਉਹਨੂੰ ਵਾਪਸ ਨਹੀਂ ਦਿੱਤਾ ਜਾਏਗਾ।
ਨਹੀਂ ਨਹੀਂ, ਵਾਪਸ ਨਹੀਂ ਆਉਂਦੇ, ਵਾਪਸ ਦਿਓ, ਉਹ ਬਿਲਕੁਲ ਗਲਤ ਗੱਲ ਕੀਤੀ ਹੈ।
ਹੂੰ
ਉਹ ਪ੍ਰੈਸ਼ਰਾਈਜ਼ ਕਰਨ ਵਾਸਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ, ਪੰਜ ਸਿੰਘ ਸਾਹਿਬਾਨ ਨੂੰ ਕੀਤੀ ਹੈ। ਇਹ ਉਹ ਹੁਕਮ ਦੀ ਉਲੰਘਣਾ ਜਿਹੜੇ ਅਕਾਲ ਤਖਤ ਸਾਹਿਬ ਤੇ ਦੋ ਤਰੀਕ ਨੂੰ ਹੋਇਆ, ਉਹਦੀ ਉਲੰਘਣਾ ਹੈ ਔਰ ਨਹੀਂ ਸੀ ਕਰਨੀ ਚਾਹੀਦੀ ਗੱਲ। ਵਾਰ-ਵਾਰ ਗਲਤੀਆਂ ਨਹੀਂ ਅਕਾਲੀ ਦਲ ਨੂੰ ਕਰਨੀਆਂ ਚਾਹੀਦੀਆਂ।
ਕਾਨਫਰੰਸ ਹੋ ਗਈ, ਅੱਜ ਤੁਸੀਂ ਸੱਤ ਮੈਂਬਰੀ ਕਮੇਟੀ ਬਾਰੇ ਗੱਲ ਕਰਨ ਲਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲਣ ਵਾਲੇ ਹੋ। ਕੀ ਤੁਹਾਨੂੰ ਲੱਗਦਾ ਹੈਗਾ ਕਿ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਦੋ ਤਰੀਕ ਨੂੰ ਫੈਸਲਾ ਹੋਇਆ ਸੀਗਾ, ਜਿਹੜਾ ਭਰਤੀ ਕਰਨ ਲਈ, ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨ ਲਈ ਭਰਤੀ ਸ਼ੁਰੂ ਕਰਨ ਦੀ ਗੱਲ ਕਹੀ ਗਈ ਸੀ, ਉਹਨੂੰ ਨਹੀਂ ਮੰਨਿਆ ਗਿਆ, ਅੱਜ ਤੁਸੀਂ ਦੁਬਾਰਾ ਜਾ ਕੇ ਬੇਨਤੀ ਕਰਨ ਵਾਲੇ ਹੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਕੀ ਕੀ ਏਜੰਡਾ ਰਹੇਗਾ ਤੁਹਾਡਾ ਉਹਨਾਂ ਨੂੰ? ਕੀ
ਇਹੋ ਹੀ ਏਜੰਡਾ ਵੀ ਸੱਤ ਮੈਂਬਰੀ ਕਮੇਟੀ ਦੀ ਅਗਵਾਈ ਜੀ ਕਰੋ, ਸਾਰੇ ਲੋਕ ਜਿਹੜੇ ਆ ਨਾ ਉਹ ਅਕਾਲੀ ਦਲ ਦੇ ਵਿੱਚ ਆ ਜਾਣ ਦੁਬਾਰਾ। ਅਕਾਲੀ ਦਲ ਦੀ ਬਿਖਰੀ ਸ਼ਕਤੀ ਤੀਲਾ ਤੀਲਾ ਇਕੱਠੇ ਕਰਕੇ ਫਿਰ ਮਜ਼ਬੂਤ ਧਿਰ ਜਿਹੜੀ ਆ ਪੰਜਾਬ 'ਚ ਅਕਾਲੀ ਦਲ ਦੀ ਲੋੜ ਆ, ਖੇਤਰੀ ਪਾਰਟੀ ਹੈ, ਪੰਜਾਬ ਦੇ ਲੋਕ ਵੀ ਚਾਹੁੰਦੇ ਆ ਔਰ ਖਾਲਸਾ ਪੰਥ ਵੀ ਚਾਹੁੰਦਾ ਵੀ ਸ਼੍ਰੋਮਣੀ ਅਕਾਲੀ ਦਲ ਇਹ ਮਜ਼ਬੂਤ ਹੋਵੇ ਤੇ ਉਹਦੀ ਸਰਕਾਰ ਜਿਹੜੀ।
ਪਰ ਅਕਾਲੀ ਦਲ ਦੀ ਜਿਹੜੀ ਕਾਨਫਰੰਸ ਮਾਘੀ ਮੇਲੇ ਹੋਈ ਹੈ, ਉਹਦੇ ਤੋਂ ਲੱਗਦਾ ਹੈ ਤੁਹਾਨੂੰ ਕਿ ਵੀ ਅਸੀਂ ਅਕਾਲੀ ਦਲ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਨੂੰ ਮੰਨਿਆ ਹੈ ਕਿ ਦੁਬਾਰਾ ਜਦੋਂ ਭਰਤੀ ਨਹੀਂ ਕੀਤੀ ਗਈ, ਜਦੋਂ ਅਹੁਦੇਦਾਰ ਨਹੀਂ ਬਣੇ, ਚੁਣੇ ਨਹੀਂ ਗਏ, ਉਦੋਂ ਅਸੀਂ ਆਪਣੇ ਆਪ ਨੂੰ ਕਹਿ ਰਹੇ ਹਾਂ ਕਿ ਸਾਡਾ ਅਸੀਂ ਅਕਾਲੀ ਦਲ ਦੇ ਕੀ ਉਹਦੇ ਚੌਬਰਦਾਰ ਹਾਂ ਜਾਂ ਤੁਸੀਂ ਪ੍ਰਧਾਨ ਵੀ ਕਹਿ ਸਕਦੇ ਹੋ?
ਪਤਾ ਗੱਲ ਕੀ ਆ, ਵੈਸੇ ਤਾਂ ਉਹ ਇਹਨਾਂ ਨੂੰ ਕਾਨਫਰੰਸ ਜਿਹੜੀ ਹੈ ਨਾ ਉਹ ਕਰਨੀ ਨਹੀਂ ਚਾਹੀਦੀ, ਉਹ ਅਕਾਲ ਤਖਤ ਸਾਹਿਬ ਦੇ ਹੁਕਮ ਦੀ ਉਲੰਘਣਾ ਹੈਗੀ ਆ, ਪਰ ਉਹ ਹੁਣ ਅਸੀਂ ਸਾਰੀਆਂ ਗੱਲਾਂ ਅੱਜ ਕਰਨ ਵਾਸਤੇ ਹੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲਣ ਜਾ ਰਹੇ।
ਠੀਕ ਹੈ।
ਕੈਮਰਾ ਪਰਸਨ ਜੈਪ੍ਰੀਤ ਨਾਲ ਗੁਰਪ੍ਰੀਤ ਸਿੰਘ, babushahi, ਅੰਮ੍ਰਿਤਸਰ ਸਾਹਿਬ।